ਕੋਈ ਵੀ ਕ੍ਰਿਮੀਨਲ ਬੰਦਾ ਜੁਆਇਨ ਕਰ ਸਕਦਾ?
ਸਰ, ਕਰ ਸਕਦਾ ਸਾਰੇ ਕਰ। ਜਦੋਂ
ਕੱਲ ਨੂੰ ਉਹ ਬੰਦਾ ਕਿਸੇ ਦੇ ਘਰ ਸਮਾਨ ਦੇਣ ਗਿਆ ਮੰਨ ਲਓ, ਤੇ ਕੋਈ ਵਾਰਦਾਤ ਕਰ ਆਵੇ, ਫਿਰ ਨਿਗਾਹ 'ਚ ਆ ਜਾਂਦਾ ਬੰਦਾ ਵੀ ਕੋਈ ਨਹੀਂ ਕਾਕਾ, ਤੁਸੀਂ ਬੋਲੇ ਸੀ ਨਾ।
ਹਾਂਜੀ,
ਬਿਲਕੁਲ ਸਰ।
ਕੁਝ ਜਦੋਂ ਮਜਬੂਰੀਆਂ ਜ਼ਿੰਦਗੀ 'ਚ ਹੁੰਦੀਆਂ ਤਾਂ ਉਹਦੇ ਲਈ ਫਿਰ ਗੱਲਾਂ ਕੁਝ ਬੋਲਣੀਆਂ ਪੈਂਦੀਆਂ ਨਾ।
ਹਾਂਜੀ ਹਾਂਜੀ
ਡਿਸੇਬਲ ਨੇ ਤਾਂ ਉਹਨਾਂ ਨੂੰ ਤੁਸੀਂ ਇਹ ਵੇਖ ਲਓ ਵੀ ਉਹਨਾਂ ਦੀ ਕਹਿੰਦੇ ਨੇ ਆਈਡੀ ਬੰਦ ਕਰਤੀ।
ਜੇ ਤੁਸੀਂ ਕੰਮ ਕਰੋਗੇ ਤੇ ਤੁਹਾਡੀ ਆਈਡੀ ਤਾਂ ਮਤਲਬ ਤਾਂ ਉਹਦੀ ਆਈਡੀ ਚਲਾਵਾਂਗੇ।
ਹੈ ਵੀ ਇਹ ਦੋਗਲਾ ਬੰਦਾ ਕਿ ਨਹੀਂ ਜੀ?
ਖੁਦਾ ਨਾ ਖਾਸਤਾ ਤੁਸੀਂ ਸੱਤ ਵਜੇ ਤੋਂ ਬਾਅਦ ਡਿਲੀਵਰੀ ਕਰਨ ਗਏ ਹੋ, ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨਾਲ ਕੋਈ ਲੁੱਟ ਖੋਹ ਹੋ ਗਈ, ਕੋਈ ਮਾੜੀ ਘਟਨਾ ਵਾਪਰ ਗਈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar ਦਾ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਦੋ ਵੱਜ ਕੇ ਕੋਈ ਅਠਾਈ ਉਨੱਤੀ ਮਿੰਟ ਦੇ ਕਰੀਬ ਕਰੀਬ ਟਾਈਮ ਹੈ। ਤੇ ਤੁਹਾਨੂੰ ਪਤਾ ਹੈ ਵੀ ਆਪਾਂ ਸੁਣਦੇ ਹੁੰਦੇ ਵੀ ਜਿਹੜਾ ਬੋਲੇ ਉਹੀ ਕੁੰਡਾ ਖੋਲੇ, ਪਰ ਇੱਥੇ ਪ੍ਰੋਬਲਮ ਇਹ ਹੋ ਰਹੀ ਹੈ ਜਿਹੜਾ ਬੋਲੇ ਉਹਦਾ ਇੱਕ ਦਰਵਾਜ਼ਾ ਬੰਦ, ਇਹ ਹਾਲ ਹੋਇਆ ਪਿਆ। ਇਹ ਉਹ ਭਰਾ ਨੇ ਮੇਰੇ, ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ, ਜ਼ੋਮੈਟੋ ਵਾਲੇ ਡਿਲੀਵਰੀ ਬੁਆਏ। ਇਹ ਜਦੋਂ ਸਾਨੂੰ ਘਰ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਤੇ ਇਹੀ ਸਾਨੂੰ ਲਿਆ ਕੇ ਦਿੰਦੇ ਨੇ, ਇਹੀ ਕੰਪਨੀਆਂ ਦੀਆਂ ਐਡਾਂ ਵੀ ਕਰਦੇ ਨੇ ਉਹਨਾਂ ਦੀਆਂ, ਆਪਣੇ ਪੈਸਿਆਂ ਦੇ ਪਾ ਪਾ ਕੇ ਕੱਪੜੇ ਲੈ ਕੇ ਤੇ ਫਿਰ ਉਹਨਾਂ ਨਾਲ ਹੁੰਦਾ ਹੈ। ਪਿਛਲੇ ਸੱਤ ਅੱਠ ਦਿਨਾਂ ਤੋਂ ਇਹ ਬੱਚੇ ਸਾਰੇ ਨੇ ਇਹ ਹੜਤਾਲ ਤੇ ਚੱਲ ਰਹੇ ਸੀ। ਇਹਨਾਂ ਦੀਆਂ ਮੰਗਾਂ ਸੀਗੀਆਂ ਵੀ ਸਾਡੇ ਕੁਝ ਰੇਟ ਜਿਹੜੇ ਨੇ ਉਹ ਇਨਕਰੀਜ਼ ਕੀਤੇ ਜਾਣ, ਜੋ ਕਿਹਾ ਗਿਆ ਸੀ ਉਸ ਤੋਂ ਵੀ ਘਟਾਇਆ ਹਨਾ। ਲੋਕ ਇਨਕਰੀਜ਼ ਕਰਦੇ, ਡਿਸਕਰੀਜ਼ ਕਰਤਾ ਨਾ, ਤਾਂ ਉਹ ਗੱਲ ਇਹੀ ਹੈ ਵੀ ਹੁਣ ਇਹ ਪਰੇਸ਼ਾਨ ਨੇ। ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜਿਹੜਾ ਬੋਲੂਗਾ ਉਹਦਾ ਕੰਮ ਤੁਸੀਂ ਵੇਖ ਲਓ ਕੀ ਹੋਣਾ। ਜਿਵੇਂ ਪਹਿਲਾਂ ਟੋਨੀ ਸੀ ਤੇ ਟੋਨੀ ਹੁਣਾਂ ਦੀ ਜਿਹੜੀ ਆਈਡੀ ਸੀ ਮੈਨੂੰ ਲੱਗਦਾ ਬਲੌਕ ਕਰਤੀ ਸੀ।
ਬਿਲਕੁਲ ਜੀ, ਬਲੋਕ।
ਪਹਿਲਾਂ ਅੱਜ ਤੋਂ ਤਿੰਨ ਦਿਨ ਪਹਿਲਾਂ ਕੀਤੀ ਸੀ ਆਪਾਂ।
ਹਾਂਜੀ, ਜਦੋਂ ਤੁਹਾਡੇ ਨਾਲ ਆਪਾਂ ਇੱਥੇ ਇੰਟਰਵਿਊ ਦਿੱਤੀ ਤੁਹਾਨੂੰ ਆਪਾਂ ਸਾਰਾ ਆਪਣਾ ਰੇਟ ਕਾਰਡ ਦਾ ਮਸਲਾ ਸੀਗਾ। ਸਾਡੀ ਕੋਈ ਅਸੀਂ ਕੰਪਨੀ ਨਾਲ ਰੰਜਿਸ਼ ਨਹੀਂ ਆ, ਕਿਉਂਕਿ ਪੰਜ ਸਾਲਾਂ ਤੋਂ ਕੰਮ ਕਰ ਰਹੇ ਹਾਂ। ਤੇ ਜਿਹੜੀ ਗੱਲ ਅਸੀਂ ਤੁਹਾਨੂੰ ਦੱਸੀ ਸੀ ਵੀ ਅਸੀਂ ਜੇ ਬੋਲ ਰਹੇ ਹਾਂ ਤਾਂ ਸਾਡੀ ਆਈਡੀ ਬੰਦ ਕਰ ਦੋਗੇ, ਤੇ ਸਾਡੀ ਆਈਡੀ ਬੰਦ ਕਰਤੀ ਹੈ। ਮੇਰੀ ਤਾਂ ਹੋ ਹੀ ਚੁੱਕੀ ਹੈ, ਕੁਝ ਭਰਾਵਾਂ ਦੀ ਹੋਰ ਵੀ ਕਰਤੀ, ਕੁਝ ਹੈਂਡੀਕੈਪਟ ਭਰਾ ਦੀ ਵੀ ਕਰਤੀ, ਜਿਹੜੇ ਵਿਚਾਰੇ ਤੁਰ ਵੀ ਨਹੀਂ ਸਕਦੇ। ਅਸੀਂ ਤਾਂ ਚਲੋ ਆਰਡਰ ਚੱਕ ਕੇ ਹੋਰ ਵੀ ਕੰਮ ਕਰ ਲਾਂਗੇ, ਇਹ ਵਿਚਾਰੇ ਕਿੱਧਰ ਕਰਨਗੇ ਕੰਮ?
ਮੈਂ ਮੈਂ ਉਹੀ ਕਹਿ ਰਿਹਾ, ਦੇਖੋ ਤੁਹਾਨੂੰ ਮੈਂ ਉਸ ਦਿਨ ਵੀ ਗੱਲ ਕਹੀ ਸੀ ਨਾ ਵੀ ਨਿਗਾਹ 'ਚ ਆ ਜਾਂਦਾ ਬੰਦਾ ਵੀ ਕੋਈ ਨਹੀਂ ਕਾਕਾ, ਤੁਸੀਂ ਬੋਲੇ ਸੀ ਨਾ। ਜਿਵੇਂ ਇਹਨਾਂ ਨੇ ਗੱਲ ਕੀਤੀ ਵੀ ਹੈਂਡੀਕੈਪ, ਇੱਕ ਸਾਡਾ ਮੇਰਾ ਵੀਰ, ਸੌਰੀ ਮਾਫੀ ਚਾਹੂੰਗਾ ਕਹਿਣਾ ਪੈ ਰਿਹਾ, ਕੁਝ ਜਦੋਂ ਮਜਬੂਰੀਆਂ ਜ਼ਿੰਦਗੀ 'ਚ ਹੁੰਦੀਆਂ ਤਾਂ ਉਹਦੇ ਲਈ ਫਿਰ ਗੱਲਾਂ ਕੁਝ ਬੋਲਣੀਆਂ ਪੈਂਦੀਆਂ ਨਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ ਸਰ। ਹਾਂਜੀ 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 ਸਰ।
ਤੇ ਵੀਰ ਹੋਣੀ ਨੇ ਤੁਹਾਨੂੰ ਪਤਾ ਹੈ ਇਸ ਗੱਡੀ ਦੇ ਉੱਤੇ ਹਨਾ ਇਹ ਚਲਾਉਂਦੇ ਨੇ, ਥੋੜੀ ਲੱਤ ਤੋਂ ਪ੍ਰੋਬਲਮ ਹੈਗੀ ਇਹਨਾਂ ਨੂੰ, ਚਲੋ ਵਾਹਿਗੁਰੂ ਹੈ ਜਿਵੇਂ ਉਹ ਕਰਦਾ।
ਹਾਂਜੀ ਸਰ।
ਪਰ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਸੀ ਗੱਲ ਵੀ ਇੱਕ ਇਹਨਾਂ ਦੇ ਨਾਲ ਦੇ ਭਰਾ ਨੇ, ਡਿਸੇਬਲ ਨੇ, ਤਾਂ ਉਹਨਾਂ ਨੂੰ ਤੁਸੀਂ ਇਹ ਵੇਖ ਲਓ ਵੀ ਉਹਨਾਂ ਦੀ ਕਹਿੰਦੇ ਨੇ ਆਈਡੀ ਬੰਦ ਕਰਤੀ। ਕੀ ਕੀ ਨਾਮ ਕੀ ਬ੍ਰਦਰ ਉਹਨਾਂ ਦਾ?
ਉਹਨਾਂ ਦਾ ਬਲਜਿੰਦਰ ਸਿੰਘ ਹੈ ਜੀ।
ਅੱਛਾ।
ਤੇ ਰਾਤ ਉਹਨਾਂ ਦੀ ਨਾ ਆਈਡੀ ਬੰਦ ਕਰਤੀ ਤੇ ਇਹਨਾਂ ਨੇ ਸ਼ਰਤ ਟੀ ਐਲ ਐ ਰੱਖੀ ਵੀ ਤੁਸੀਂ ਦੋ ਜਣੇ ਜਿਹੜੇ ਹੈਂਡੀਕੈਪਟ ਨਾ, ਜੇ ਤੁਸੀਂ ਕੰਮ ਕਰੋਗੇ ਤੇ ਤੁਹਾਡੀ ਆਈਡੀ ਤਾਂ ਮਤਲਬ ਤਾਂ ਉਹਦੀ ਆਈਡੀ ਚਲਾਵਾਂਗੇ।
ਹੂੰ
ਤੇ ਅਸੀਂ ਚੱਲ ਕੋਈ ਗੱਲ ਨਹੀਂ, ਆਪਦੇ ਬੰਦੇ ਲਈ ਅਸੀਂ ਦੋ ਘੰਟੇ ਮੈਂ ਚੱਲ ਕੰਮ ਹੀ ਕਰ ਲੈਂਦੇ, ਕੋਈ ਚੱਕਰ ਨਹੀਂ। ਅਸੀਂ- ਅਸੀਂ ਮਤਲਬ ਲੌਗਇਨ ਕਰ ਲਈ ਆਈਡੀ ਵੀ ਚੱਲ ਕੋਈ ਗੱਲ ਨਹੀਂ, ਸਾਡੇ ਬੰਦੇ ਦੀ ਆਈਡੀ ਖੋਲ।
ਹੂੰ
ਤੇ ਹੁਣ ਜਦੋਂ ਅਸੀਂ ਆਈਡੀ ਖੋਲੀ, ਮੈਂ ਆਰਡਰ ਲਾਏ, ਮੇਰਾ ਵੀ ਰੇਟ ਜਿਹੜਾ ਅੱਸੀ ਰੁਪਏ ਮੈਨੂੰ ਮਿਲਦਾ ਸੀਗਾ, ਉਹ ਵੀ ਕੱਟ ਕੇ ਨੇ ਪੱਚੀ ਰੁਪਏ ਕਰਤਾ ਆਮੀ।
ਕਿੰਨਾ?
ਪੱਚੀ ਰੁਪਏ।
ਅੱਸੀ ਤੋਂ ਪੱਚੀ, ਸੱਠ ਰੁਪਏ ਘਟਾਤੇ।
ਪੱਚੀ ਕਰਤਾ, ਸੱਠ ਰੁਪਏ ਘਟਾ ਦਿੱਤੇ ਕਿ ਬਸ ਇਹਨਾਂ ਵੀ ਆਪਣੇ ਭਰਾ ਨਾਲ ਕਿਉਂ ਖੜਾ ਸਟ੍ਰਾਈਕ ਤੇ, ਵੀ ਜੈਲਸੀ, ਵੀ ਇਹਨਾਂ ਵੀ ਇਹਨਾਂ ਦੇ ਨਾਲ ਕਿਉਂ ਖੜਾ ਵੀ ਤੂੰ, ਈਗੋ ਈਗੋ ਵੀ ਹਾਂ ਤੂੰ ਖੜਾ ਸੀ ਨਾਲ ਈਗੋ।
ਕਾਰਨ? ਅੱਛਾ, ਜੈਲਸੀ ਨਹੀਂ, ਈਗੋ। ਹਾਂ, ਕਿਉਂਕਿ ਈਗੋ ਹੋ ਗਈ ਨਾ ਵੀ ਅੱਛਾ ਤੂੰ ਵੀ ਖੜਾ ਸੀ ਉਹਨਾਂ ਦੇ ਨਾਲ, ਆ ਜਾ ਭਾਵੇਂ ਫੇਰ ਕੀ ਹੋਇਆ, ਤੂੰ ਹੈਂਡੀਕੈਪ ਹੈ, ਤਾਂ ਅਸੀਂ ਤਾਂ ਭਰਾਵਾ ਐਂ ਕਰਾਂਗੇ।
ਹਾਂਜੀ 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 ਐਂ ਕਰਾਂਗੇ। ਹੁਣ ਸਾਰਾ ਕੁਛ ਇਹਨਾਂ ਦੇ ਹੱਥ 'ਚ ਹੀ ਹੈ, ਇਹ ਜਾਣ ਬੁੱਝ ਕੇ ਕਰ ਰਿਹਾ।
ਹੂੰ
ਪਹਿਲਾਂ ਰੇਟ ਸਾਡਾ ਘੱਟ ਸੀਗਾ, ਅਸੀਂ ਜੇ ਰੇਟ ਘੱਟ ਸੀ ਤਾਂ ਹੀ ਆਪਣੇ ਭਰਾਵਾਂ ਨਾਲ ਖੜੇ ਹੋਏ ਸੀ ਨਾ।
ਹੂੰ
ਸਾਨੂੰ ਪਿਕਅਪ ਨਹੀਂ ਦੇ ਰਹੇ ਸੀਗੇ, ਸਾਨੂੰ ਤਿੰਨ ਤਿੰਨ ਕਿਲੋਮੀਟਰ ਭੇਜੀ ਜਾਂਦੇ ਅੱਗੇ ਅੱਗੇ, ਸਾਨੂੰ ਇੱਕ ਰੁਪਏ ਨਹੀਂ ਦੇ ਰਹੇ ਸੀ ਉਹਨਾਂ ਦਾ।
ਹੂੰ
ਕਿਉਂਕਿ ਜਦੋਂ ਆਪਾਂ ਬਾਈਕ ਚਲਾਉਂਦੇ ਆ, ਆਪਾਂ ਚੱਲ ਕੇ ਜਾਂਦੇ ਆ ਨਾ, ਤੇ ਤੇਲ ਖੈਰ ਤੇਲ ਤੇ ਚੱਲਦੀ ਹੈ ਨਾ, ਇਹਦਾ ਪਾਣੀ ਤੇ ਚੱਲਦੀ ਨਹੀਂ।
ਹਾਂ ਹਾਂ।
ਤੇ ਸਾਨੂੰ ਮਤਲਬ ਬਹੁਤ ਦਿੱਕਤ ਆ ਰਹੀ ਸੀ ਇਹ ਚੀਜ਼ ਦੀ। ਅਸੀਂ ਕਿੰਨੇ ਵਾਰੀ ਟੀ ਐਲ ਨੂੰ ਕਿਹਾ ਵੀ ਬਾਈ ਸਾਡਾ ਰੇਟ ਥੋੜਾ ਨਾ ਵੀ ਦਸ ਰੁਪਏ ਸਾਨੂੰ ਦੇ ਦਿਆ ਕਰੋ, ਵੀ ਚੱਲ ਪਿਕਅਪ ਤੇ ਹੋਰ ਨਹੀਂ ਦਸ ਰੁਪਏ ਦੇ ਦਿਆ ਕਰੋ, ਪਰ ਮੰਨੇ ਨਹੀਂ ਵੀ ਇਹ।
ਅੱਛਾ, ਦੋ ਹੈਂਡੀਕੈਪ ਜਿਹੜੇ ਨੇ ਉਹਨਾਂ ਦੀਆਂ ਆਈਡੀਆਂ ਇਫੈਕਟਡ ਹੋ ਗਈਆਂ।
ਹਾਂਜੀ,
ਪਹਿਲਾਂ ਇਕੱਲੇ ਜੀ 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 ਪਲੀਜ਼ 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 ਪਲੀਜ਼, ਇਹ ਸਕਰੀਨਸ਼ਾਟ ਹੈ ਜਿਹੜਾ, ਇਹ ਤੁਸੀਂ ਵੇਖ ਲਓ।
ਆਹ ਸਕਰੀਨਸ਼ਾਟ ਦਿਖਾਣਾ ਤੁਹਾਨੂੰ। ਹਾਂ, ਇਹ ਅੱਜ ਦਾ ਹੁਣੇ ਦਾ ਹੈ।
ਇਹ ਆਪ ਹਾਂਜੀ ਹਾਂਜੀ ਕੋਈ ਗੱਲ ਨਹੀਂ, ਗਰੀਬ ਆਦਮੀ ਨੂੰ ਹਰੇਕ ਭਰਾਵਾ ਧੱਕਾ ਕਰਦਾ ਹੀ ਹੈ, ਕੋਈ ਐਡੀ ਗੱਲ ਨਹੀਂ।
ਇਹ ਜਾਣ ਕੇ ਫਿਰ ਸਾਨੂੰ ਤੰਗ ਕੀਤਾ ਜਾ ਰਿਹਾ। ਚਲ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਇੱਕ ਲੋਗਨ ਹੋਏ ਨਾ, ਕੋਈ ਚੱਕਰ ਨਹੀਂ, ਤੁਹਾਡੇ ਕਹਿਣ ਨਾਲ ਹੋਏ ਨਾ ਚੱਲ। ਪਰ ਆਹ ਦੇਖੋ ਲੋਗਨ ਹੋਣ ਦਾ ਮਤਲਬ ਵੀ ਜਮੇ ਤੁਸੀਂ ਥੱਲੇ ਆ ਗਏ। ਆਹ ਦੇਖ ਲਓ, ਆਹ ਰੇਟ ਦੇਖ ਲਓ।
ਇੱਕ ਪੁਆਇੰਟ ਤਿੰਨ ਸੱਤ ਕਿਲੋਮੀਟਰ ਜਿਹੜਾ ਪਿਕਅਪ ਸੀ ਤੇ ਇੱਕ ਪੁਆਇੰਟ ਤਿੰਨ ਨੌ ਕਿਲੋਮੀਟਰ ਇਹ ਜਿਹੜਾ ਡ੍ਰੌਪ ਸੀ।
ਹਾਂਜੀ ਹਾਂਜੀ, ਡ੍ਰੌਪ ਸੀ।
ਮਤਲਬ ਇਹ ਮੰਨ ਕੇ ਚੱਲੀਏ ਵੀ ਘੱਟੋ ਆਪਾਂ ਜੇ ਮੋਟਾ ਮੋਟਾ ਜਿਹਾ ਲਾ ਲਈਏ ਇਹਨੂੰ ਤਾਂ ਇਹ ਤਿੰਨ ਕੁ ਕਿਲੋਮੀਟਰ ਬਣ ਗਿਆ।
ਆਹ ਦੇਖੋ
ਤਿੰਨ ਕਿਲੋਮੀਟਰਾਂ ਦਾ ਕਿੱਥੇ ਤਾਂ ਤੁਹਾਨੂੰ ਮਿਲਣੇ ਸੀਗੇ ਅੱਸੀ ਰੁਪਏ ਤੇ ਹੁਣ ਮਿਲੇ ਪੱਚੀ ਰੁਪਏ,
ਅੱਸੀ ਰੁਪਏ, ਉਹ ਉਸ ਤੋਂ ਹੀ ਕਈ ਵਾਰੀ ਉੱਪਰ ਆ ਜਾਂਦੇ ਜੇ ਦੂਰ ਜਾਂਦੇ ਨਾ ਵੀ ਨੱਬੇ ਵੀ ਹੋ ਜਾਂਦੇ ਸੀ, ਪਰ ਹੁਣ ਤਾਂ ਜਮਾ ਹੀ ਪੱਚੀ ਕਰਤਾ ਇਹਨਾਂ ਨੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਦੇਖ ਲਓ
ਪੱਚੀ ਕਰਤਾ। ਬਿਲਕੁਲ, ਤੁਸੀਂ ਇਹ ਵੇਖੋ ਯਾਰ ਵੀ ਗਰੀਬ ਆਦਮੀ ਬਾਰੇ ਕੀ ਸੋਚਿਆ ਜਾ ਰਿਹਾ ਵੀ ਯਾਰ ਤੁਸੀਂ ਜੇ ਸਾਡੇ ਖਿਲਾਫ ਬੋਲੇ ਸੀ, ਖਿਲਾਫ ਨਹੀਂ ਬੋਲੇ, ਐਕਚੁਅਲੀ ਆਪਣੀ ਡਿਮਾਂਡ ਰੱਖੀ ਹੈ।
ਵਿਦ ਪ੍ਰੂਫ।
ਇੱਕ ਗਰੀਬ ਆਦਮੀ ਕੀ ਆਪਣੀ ਡਿਮਾਂਡ ਵੀ ਨਹੀਂ ਰੱਖ ਸਕਦਾ?
ਨਹੀਂ ਨਹੀਂ, ਆਈਡੀ ਜੀ ਹੈ, ਅੱਜ ਦਾ ਹੀ ਹੈ
ਪਹਿਲਾਂ ਮੈਂ ਹੀ ਕਹਿੰਦਾ ਵੀ ਟੋਨੀ ਅੱਗੇ ਲੱਗਿਆ, ਇਹ ਨਿਗਾਹ 'ਚ ਆ ਗਿਆ ਵੀ ਲੈ ਵੀ ਕਾਕਾ ਤੂੰ ਤਾਂ ਗਿਆ, ਠੀਕ ਹੈ। ਉਦੋਂ ਬਾਅਦ ਇਹ ਬੋਲੇ, ਇਹਨਾਂ ਦੇ ਰੇਟ ਜਿਹੜੇ ਨੇ ਉਹ ਘਟਾਤੇ ਬਿਲਕੁਲ ਹੀ ਜ਼ਿਆਦਾ ਹਨਾ, ਸੱਠ ਰੁਪਏ ਇੱਕ ਮਗਰ ਘਟਾਤੇ, ਤੇ ਮਜਬੂਰੀ ਕਿਸੇ ਦੀ ਨਹੀਂ ਸਮਝੀ।
ਰੇਟ।
ਇਹ ਕੀ ਹੈ ਜੀ?
ਇਹ ਵੀ ਲਾਈਵ ਹੈ, ਇਹ ਕਹਿਣ ਕੱਲ ਨੂੰ ਕਹਿੰਦੇ ਵੀ ਸਕਰੀਨਸ਼ਾਟ ਲਿੱਤੇ ਪਹਿਲਾਂ ਦੇ, ਇਹ ਹੁਣ ਦੇ ਆ, ਦੇਖ ਲਓ ਆਈਡੀ ਦੇ ਆ, ਆਈਡੀ ਮੇਨ ਕਰਕੇ ਨਾ ਦੇਖੋ ਆ ਜਿਹੜਾ ਹੁਣ ਆਰਡਰ ਲਾਇਆ।
ਓਕੇ, ਇੱਕ ਵੱਜ ਕੇ ਅਠਵੰਜਾ ਮਿੰਟ ਤੇ ਸਤਾਈ ਰੁਪਏ ਤੇਤੀ ਪੈਸੇ ਹੈ ਇਹ ਮਿਲਣਗੇ।
ਹਾਂਜੀ, ਆ ਤਿੰਨ ਤਿੰਨ ਆਰਡਰ ਹੈ।
ਸਾਰਾ ਕੁਛ
ਹਾਂ, ਸਾਰਾ ਕੁਝ ਆ ਗਿਆ ਹਨਾ।
ਸਾਰਾ ਕੁਝ ਹੀ ਆ ਗਿਆ ਇਹ 'ਚ। ਠੀਕ ਹੈ ਸਰ।
ਸੋ ਇਹ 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 ਗੱਲ ਹੈ, ਇਹ ਤੁਸੀਂ ਵੇਖ ਲਓ, ਇਹ ਕੀਤਾ ਜਾ ਰਿਹਾ। ਉਸ ਤੋਂ ਬਾਅਦ ਹੋਰ ਕਿੰਨੇ ਜਣੇ ਨੇ ਜਿਨ੍ਹਾਂ ਦੀਆਂ ਆਈਡੀਆਂ ਬੰਦ ਕਰਤੀਆਂ?
ਸਾਡੀ ਕੀਤੀ ਵੀ ਹੈ ਜੀ।
ਤੁਹਾਡੀ ਵੀ ਕਰਤੀ? ਤੁਸੀਂ ਤਾਂ ਬੋਲੇ ਨਹੀਂ ਸੀ ਮਹਾਰਾਜ।
ਕੱਲ ਕੀ ਕੱਲ ਕੀ ਗੱਲ ਹੋਈ ਸੀ, ਕੱਲ ਇਹ ਬੈਠੇ ਸੀਗੇ ਜੀ ਪੁੱਡਾ ਮਾਰਕੀਟ ਉਰਲੇ ਪਾਸੇ, ਮੈਂ ਇਹਨਾਂ ਕੋਲੇ ਗਿਆ, ਇੱਕ ਮੇਰੇ ਨਾਲ ਵੀਰ ਹੋਰ ਸੀਗਾ।
ਕੌਣ ਬੈਠੇ ਸੀ?
ਇਹ ਜਿਹੜੇ ਸਾਡੇ ਟੀ ਐਲ ਸਾਹਿਬ ਆ ਜੀ, ਇੱਕ ਤਾਂ ਵਿਪਨ ਨੇਗੀ ਹੈ ਜੀ, ਇੱਕ ਰਾਜ ਜਾਦਵ ਆ।
ਕੀ ਨਾਮ ਹੈ ਟੀਐਲ ਸਾਹਿਬ ਦਾ? ਹਾਂ,
ਠੀਕ ਹੈ ਜੀ।
ਠੀਕ ਹੈ।
ਇਹ ਬੈਠੇ ਸੀਗੇ, ਇੱਕ ਮੇਰਾ ਵੀਰ ਹੋਰ ਬੈਠਾ ਸੀਗਾ, ਉਹਨੂੰ ਬੁਲਾਇਆ ਹੋਇਆ ਸੀਗਾ ਵੀ ਚਲੋ ਕਿਵੇਂ ਨਾ ਕਿਵੇਂ ਕਰਕੇ ਮਸਲਾ ਹੱਲ ਕਰੀਏ ਆਪਾਂ। ਠੀਕ ਹੈ।
ਹੂੰ ਹੂੰ
ਕੱਲ ਇਹਨਾਂ ਨਾਲ ਇਹੀ ਗੱਲ ਕੀਤੀ ਵੀ ਦੇਖੋ ਜੀ, ਮਸਲਾ ਹੱਲ ਹੋਣਾ ਹੀ ਆ, ਅੱਜ ਹੋ ਜੇ, ਕੱਲ ਨੂੰ ਹੋ ਜੇ, ਪਰਸੋਂ ਹੋ ਜੇ, ਕਿਸੇ ਗੱਲ ਕਿਸੇ ਦਾ ਸਮਝੌਤਾ ਹੋਣਾ ਹੀ ਆ।
ਬਿਲਕੁਲ।
ਮੈਨੂੰ ਕਹਿੰਦੇ ਜੇ ਤੈਨੂੰ ਦਿੱਕਤ ਆ ਤਾਂ ਤੂੰ ਕੰਮ ਕਰ ਲੈ। ਮੈਂ ਕਿਹਾ ਜੀ ਮੇਰਾ ਸਰਦਾ।
ਹੂੰ
ਠੀਕ ਹੈ ਜੀ। ਮੈਂ ਕਿਹਾ ਮੈਂ ਕਿਸ ਗੱਲ ਤੋਂ ਜੜਦਾ, ਜਿਹੜੀ ਪੰਜਾਬੀ ਭਾਸ਼ਾ ਆਪਣੀ, ਵੀ ਕੱਲ ਨੂੰ ਮੈਨੂੰ ਤੁਰੇ ਜਾਂਦੇ ਬੰਦਾ ਐ ਨਾ ਕਹਦੇ ਵੀ ਉਹ ਚਾਹ ਰਿਹਾ ਯਾਰ ਹੈਂ ਵੀ ਇਹ ਦੋਗਲਾ ਬੰਦਾ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਮੈਂ ਕਿਹਾ ਮੈਂ ਐ ਨਹੀਂ ਕਰ ਸਕਦਾ, ਤੇ ਮੈਂ ਕਿਹਾ ਤੁਸੀਂ ਦੇਖੋ ਜੀ, ਮੈਂ ਕਿਹਾ ਮੈਂ ਪੰਜ ਸੱਤ ਮਿੰਟਾਂ 'ਚ ਹੱਲ ਕਰ ਦਿੰਦੇ ਆਪਾਂ। ਸਾਡੀ ਸ਼ਰਤ ਕੀ ਆ, ਤੁਸੀਂ ਜਿਹੜੀਆਂ ਦੋ ਆਈਡੀਆਂ ਬੰਦ ਤੁਸੀਂ ਕਹਿ ਰਹੇ ਵੀ ਸਾਡੇ ਤੇ ਯਕੀਨ ਕਰੋ ਰੇਟ ਸਹੀ ਹੋ ਗਿਆ, ਅਸੀਂ ਮੰਨ ਲਿਆ ਜੀ। ਠੀਕ ਹੈ। ਦੂਜੀ ਗੱਲ ਤੁਸੀਂ ਸਾਡੀ ਮੰਨੋ ਵੀ ਦੋ ਆਈਡੀਆਂ ਚਲਾ ਦਿਓ, ਚਲੋ ਇੱਕ ਤੁਸੀਂ ਸੋਮਵਾਰ ਨੂੰ ਚਲਾ ਦਿਓ। ਤੇ ਕਹਿੰਦੇ ਐ ਨਹੀਂ ਹੋਣਾ। ਮੈਂ ਕਿਹਾ ਤੁਸੀਂ ਗੱਲ ਕਰਕੇ ਦੱਸ ਦਿਓ ਸਾਨੂੰ। ਠੀਕ ਹੈ ਜੀ। ਮੈਂ ਕਿਹਾ ਜਦੋਂ ਫੋਨ ਕਰੋਗੇ ਉਹਦੀ ਆਪਾਂ ਕਹਿ ਦਾਂਗੇ ਵੀ ਸਾਰੇ ਆਪਦਾ ਆਪਦਾ ਕੰਮ ਕਰ ਲਓ।
ਨਹੀਂ, ਕਿਉਂ ਨਹੀਂ ਹੋਣਾ? ਪਹਿਲਾਂ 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 ਇਸ ਗੱਲ ਦਾ ਜਵਾਬ ਦਿਓ ਵੀ ਕਿਉਂ ਨਹੀਂ ਹੋਣਾ।
ਉਹਨਾਂ ਦਾ
ਚਲੋ ਦੋ ਆਈਡੀਆਂ ਚਲਾਤੀਆਂ ਮੰਨ ਲਓ, ਤੇ ਇੱਕ ਆਈਡੀ ਉਹ ਕਿਉਂ ਨਹੀਂ ਚਲਾਉਣੀ, ਕਾਰਨ?
ਉਹ ਦੇਖਦੇ ਸੀ ਨਾ ਵੀ ਬੰਦੇ ਉੱਠਦੇ ਆ ਕਿ ਨਹੀਂ, ਵੀ ਕਹਿੰਦਾ ਪੰਜਾਬੀ ਭਾਸ਼ਾ 'ਚ ਗੋਲੀ ਪਾਉ- ਮੂੰਹ 'ਚ ਪਾਉਂਦੇ ਸੀ ਸਾਡੇ, ਵੀ ਇੱਕ ਵਾਰੀ ਗੋਲੀ ਦੇ ਕੇ ਇਹਨਾਂ ਨੂੰ ਉਠਾ ਦਈਏ, ਮੁੜ ਕੇ ਕਿਹਨੇ ਇਕੱਠੇ ਹੋਣਾ ਜੀ।
ਹੂੰ ਹੂੰ ਹੂੰ
ਠੀਕ ਹੈ। ਉਹਨਾਂ ਦਾ ਕਹਿਣ ਦਾ ਭਾਵ ਕੀ ਸੀਗਾ ਵੀ ਟੋਨੀ ਦੀ ਆਈਡੀ ਅਸੀਂ ਨਹੀਂ ਚਲਾਉਣੀ।
ਹੂੰ
ਮੇਨ ਮਕਸਦ ਕੀ ਹੈ ਜੀ ਇਹਦਾ, ਵੀ ਟੋਨੀ ਅਸੀਂ ਮੂਹਰੇ ਲਾ ਰੱਖਿਆ।
ਹੂੰ ਦੇਖੋ, ਗੱਲ ਗੱਲ ਇਹ ਹੁੰਦਾ ਨਾ ਵੀ ਇੱਕ ਬੰਦੇ ਨੇ ਸਾਰਿਆਂ ਨਾਲ ਗੱਲ ਕਰਨੀ ਹੁੰਦੀ ਹੈ, ਤੇ ਜੇ ਹੁਣ ਹਰੇਕ ਬੰਦਾ ਹੀ ਬੋਲਣਾ ਸ਼ੁਰੂ ਕਰ ਦੇਵੇ ਤਾਂ ਫਿਰ ਉਹ ਔਸ਼-ਪੌਸ਼ ਜਿਹਾ ਹੋ ਜਾਂਦਾ ਨਾ।
ਕਿਉਂ ਮੂਹਰੇ ਲਾਇਆ ਜੀ?
ਇੱਕ ਬੰਦੇ ਨੂੰ ਅੱਗੇ ਲਾ ਕੇ ਵਧੀਆ ਰਹਿੰਦਾ, ਅਗਲਾ ਸਾਰਿਆਂ ਦੀ ਪ੍ਰੋਬਲਮ ਜਿਹੜੀ ਹੁੰਦੀ ਹੈ ਉਹ ਦੱਸ ਦਿੰਦਾ। ਤੇ ਤੁਸੀਂ ਇਹ ਵੇਖੋ ਵੀ ਇਹ ਕੰਪਨੀ ਵਾਲੇ ਕੀ ਕਰ ਰਹੇ ਨੇ। ਕੰਪਨੀ ਵਾਲੇ ਇੱਕ ਵਾਰੀ ਜਿਵੇਂ ਹੁੰਦਾ ਨਾ ਵੀ ਕੋਈ ਨਹੀਂ ਕਾਕਾ ਭੱਜ ਲਓ ਜਿੱਥੋਂ ਤੱਕ ਭੱਜਦੇ ਹੋ, ਉਸ ਹਿਸਾਬ ਨਾਲ ਚੱਲੇ ਹੋਏ ਨੇ। ਇਹ ਨਹੀਂ ਵੀ ਯਾਰ ਇਹ ਸਾਡੇ ਨਾਲੇ ਲਿਖਦੇ ਨੇ ਪਾਰਟਨਰਸ, ਹਨਾ, ਪਾਰਟਨਰਸ ਲਿਖ ਕੇ ਪਾਰਟਨਰਾਂ ਦਾ ਇਹ ਧਿਆਨ ਰੱਖਿਆ ਜਾਂਦਾ ਕਿ ਮੈਨੂੰ ਹੁਣੇ ਕਿਸੇ ਨੇ ਇੱਕ ਪੜ੍ਹਾਇਆ ਸੀਗਾ ਮੈਸੇਜ ਵੀ ਡੀਅਰ ਪਾਰਟਨਰਸ, ਜੇ ਤੁਸੀਂ ਕਿੰਨੇ ਕਿੰਨੇ ਦਿਖਾਇਆ ਸੀ ਮੈਨੂੰ?
ਇੱਕ ਆਹ ਦੇਖੋ ਜੀ, ਇੱਕ ਆਹ ਦੇਖੋ, ਇਹ ਕੰਪਨੀ ਸਾਨੂੰ ਨਾ ਚੇਤਾਵਨੀਆਂ ਦੇ ਰਹੀ ਹੈ ਵੀ ਤੁਸੀਂ ਆਪਦੀ ਧਮਕੀਆਂ ਦੇ ਰਹੀ ਹੈ।
ਜੀ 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 ਹਾਂਜੀ। ਕੀ ਹੈ? ਧਮਕੀ ਹੈ?
ਹਲੋ ਆ ਤੁਸੀਂ ਪੜੋ ਜੀ, ਜੇ ਤੁਸੀਂ ਕੰਮ ਨਹੀਂ ਕਰਨਾ, ਜੇ ਅੱਜ ਤੁਸੀਂ ਮੰਨ ਲਓ ਅੱਧੇ ਬੰਦੇ ਦੀਆਂ ਆਈਡੀਆਂ ਤਾਂ ਬੰਦ ਕਰਤੀਆਂ, ਅੱਧਿਆਂ ਦੀਆਂ ਅੱਜ ਹੋਰ ਕਰਾਂਗੇ, ਤੁਹਾਡੀਆਂ ਵੀ ਹੋ ਜਾਣਗੀਆਂ।
ਕੀ ਹੈ? ਹਾਂ, ਹੂੰ ਹੂੰ ਦਿਖਾਓ ਇਧਰ ਕੈਮਰੇ ਵੱਲ ਕਰੋ ਇਹਨੂੰ ਸਿੱਧਾ।
ਲਓ ਜੀ,
ਇਹ ਦੇਖੋ ਤੁਸੀਂ, ਇਹ ਉਹੀ ਲਿਖਿਆ ਨਾ ਡੀਅਰ ਪੇਰੈਂਟਸ, ਹਾਂ ਪਾਰਟਨਰ ਸੌਰੀ।
ਹਾਂਜੀ, ਮੇਰੀ ਤਾਂ ਆਈਡੀ ਮੇਰੀ ਤਾਂ ਇਹਨਾਂ ਨੇ ਆਈਡੀ ਬੰਦ ਕਰਤੀ ਜੀ।
ਹੂੰ ਹੂੰ
ਮੈਂ ਤਾਂ ਸਿਰਫ ਕੰਮ ਵੀ ਰਾਤ ਨੂੰ ਕਰਦਾ, ਮੰਨ ਲਓ ਨੌ ਤੋਂ ਬਾਰਾਂ ਕੰਮ ਕਰਦਾ, ਇਹਨਾਂ ਨੇ ਰਾਤ ਨੂੰ ਮੇਰੀ ਵੀ ਆਈਡੀ ਬੰਦ ਕਰਤੀ।
ਹਾਂ, ਉਹ ਤੁਸੀਂ ਉਹ ਉਹਨਾਂ ਦੇ ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਨਵੇਂ ਬੰਦੇ ਰੱਖਣੇ ਸ਼ੁਰੂ ਕਰਤੇ।
ਨਵੇਂ ਬੰਦੇ ਰੱਖਣੇ ਸ਼ੁਰੂ ਕਰਨੇ ਜੀ।
ਅੱਛਾ ਚਲੋ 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 ਮੰਨ ਲੈਂਦੇ ਹਾਂ, ਮੰਨ ਲੈਂਦੇ ਵੀ ਇਹ ਬੰਦੇ ਕੰਮ ਨਹੀਂ ਕਰਦੇ ਜਾਂ ਨਹੀਂ ਕਰਨਾ ਚਾਹੁੰਦੇ ਜਾਂ ਧੱਕਾ ਜੋ ਵੀ ਹੈ। ਸਰ, ਤੁਸੀਂ ਨਵੇਂ ਬੰਦੇ ਰੱਖੋਗੇ, ਮੈਨੂੰ ਮੈਨੂੰ ਘੱਟੋ ਘੱਟ ਇਹ ਤਾਂ ਚਾਰ, ਮੈਨੂੰ ਲੱਗਦਾ ਹੋ ਗਏ ਚਾਰ ਪੰਜ ਸਾਲ ਇਸੇ ਤਰੀਕੇ ਨਾਲ ਇਹਨਾਂ ਸਾਰਿਆਂ ਦੀਆਂ ਪ੍ਰੋਬਲਮਸ ਨੂੰ ਜਿਹੜਾ ਕੈਮਰੇ ਸਾਹਮਣੇ ਲੈ ਕੇ ਆਣਾ, ਤੁਹਾਡੇ ਸਾਹਮਣੇ ਮੈਂ ਦੱਸਦਾ ਹਨਾ।
ਸਾਰੇ
ਹਮੇਸ਼ਾ ਇਹੀ ਹੁੰਦਾ ਵੀ ਸਾਡੇ ਟੀਐਲ ਨੇ ਆਹ ਕੀਤਾ ਜੀ, ਸਾਡੇ ਸੀਨੀਅਰ ਨੇ ਆਹ ਕੀਤਾ ਜੀ, ਸਾਨੂੰ ਕਹਿ ਕੇ ਕੁਛ ਤੇ ਕਰਦੇ ਕੁਛ ਹੈ। ਸੋ ਉਹ ਮੈਂ ਹਰ ਵਾਰੀ ਦਿਖਾਣਾ, ਤੁਸੀਂ ਬੰਦੇ ਜਿੰਨੇ ਵੀ ਰੱਖ ਲਓਗੇ, ਉਹ ਬੰਦੇ ਜਦੋਂ ਆਣਗੇ ਇਹ ਬੰਦੇ ਚਲੇ ਜਾਣਗੇ, ਮੰਨ ਲੈਂਦੇ ਆ। ਫਿਰ ਜਦੋਂ ਉਹਨਾਂ ਨਾਲ ਕੁਛ ਇਸ ਤਰੀਕੇ ਦਾ ਹੋਏਗਾ, ਫਿਰ ਉਹ ਚਲੇ ਜਾਣਗੇ, ਫਿਰ ਆ ਜਾਣਗੇ। ਸਰ, ਅਸੀਂ ਕਿੰਨੀ ਕੁ ਦੇਰ ਇੱਦਾਂ ਕਰਾਂਗੇ? ਕੁੱਲ ਮਿਲਾ ਕੇ ਸਾਰੀ ਨੌਜਵਾਨ ਪੀੜ੍ਹੀ ਨੂੰ ਬਠਿੰਡੇ 'ਚ ਪਤਾ ਲੱਗ ਜਾਣਾ ਵੀ ਭਰਾਵਾ ਆਹ ਕੰਪਨੀ ਇਸ ਤਰੀਕੇ ਨਾਲ ਕਰਦੀ ਹੈ ਤੇ ਇਧਰ ਨਾ ਜੁਆਇਨ ਕਰੋ। ਤੁਸੀਂ ਕੁਝ ਦਿਖਾਣਾ ਚਾਹ ਰਹੇ ਹੋ?
ਸਰ, ਇਹ ਮੈਂ ਉਹ ਚੀਜ਼ ਦਿਖਾਉਣਾ ਚਾਹ ਰਿਹਾ, ਇਹ ਕੰਪਨੀ ਜਿਹੜੇ ਨਵੇਂ ਬੰਦੇ ਹਾਇਰ ਕਰ ਰਹੀ ਹੈ, ਕੁਝ ਬੱਚੇ ਹੈ ਜਿਨ੍ਹਾਂ ਨੂੰ ਨਹੀਂ ਪਤਾ ਵੀ ਕੰਪਨੀ ਦੀ ਆਪਣੀ ਕੀ ਚੀਜ਼ ਆਪਾਂ ਨੂੰ ਡਾਕੂਮੈਂਟ ਦੇਣੇ ਚਾਹੀਦੇ ਆ, ਕਿਉਂਕਿ ਕੰਪਨੀ ਪਲੇ ਸਟੋਰ 'ਚ ਜਾ ਕੇ ਇੱਕ ਰੁਪਏ 'ਚ ਆਈਡੀ ਬਣਾ ਰਹੀ ਹੈ ਹੁਣ, ਕਿਉਂਕਿ ਬੰਦੇ ਕੰਮ ਨਹੀਂ ਕਰ ਰਹੇ, ਤੇ ਉਹ ਇੱਕ ਰੁਪਏ ਦੇ ਵਿੱਚ ਆਈਡੀ ਬਣ ਜਾਂਦੀ ਹੈ ਤੇ ਉਹਦੇ ਵਿੱਚ ਇਹ ਵੀ ਨਹੀਂ ਪੁੱਛਦੀ ਵੀ ਬੰਦਾ ਬਾਲਗ ਹੈ ਕਿ ਨਹੀਂ, ਨਾਬਾਲਗ ਹੈ, ਵੀ ਮਤਲਬ ਅਠਾਰਾਂ ਸਾਲ ਤੋਂ ਘੱਟ ਬੱਚੇ ਦੀ ਵੀ ਆਈਡੀ ਬਣ ਰਹੀ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ ਅੱਛਾ, ਇੱਕ ਇੱਕ ਮੈਨੂੰ ਹੋਰ ਦੱਸੋ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਯਾਰ ਵੀ ਪਲੇ ਸਟੋਰ ਤੇ ਗਏ, ਕੋਈ ਵੀ ਬੰਦਾ ਜਾ ਕੇ ਆਪਣੀ ਆਈਡੀ ਬਣਾ ਲੇ, ਕਿਸੇ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ?
ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ ਸਰ। ਨਾ ਸਰ, ਕਰ ਸਕਦੇ, ਸਾਰੇ ਕਰ ਸਕਦੇ।
ਕੋਈ ਵੀ ਕ੍ਰਿਮੀਨਲ ਬੰਦਾ ਜੁਆਇਨ ਕਰ ਸਕਦਾ?
ਜਦੋਂ ਹੁਣ
ਕੱਲ ਨੂੰ ਉਹ ਬੰਦਾ ਕਿਸੇ ਦੇ ਘਰ ਸਮਾਨ ਦੇਣ ਗਿਆ ਮੰਨ ਲਓ, ਤੇ ਕੋਈ ਵਾਰਦਾਤ ਕਰ ਆਵੇ, ਫਿਰ?
ਸਰ ਇੱਕ ਇੱਕ ਵਾਰਦਾਤ ਕਰਤੀ, ਇੱਕ ਵਾਲੀਆਂ ਖੋਈਆਂ ਜਿਹੜੇ ਜ਼ੋਮੈਟੋ ਰਾਈਡਰ ਨੇ, ਉਹਦਾ ਹੁਣ ਰਿਕਾਰਡ ਹੀ ਹੈ ਨਹੀਂ, ਕ੍ਰਿਮੀਨਲ ਪਤਾ ਹੀ ਨਹੀਂ, ਜਦੋਂ ਹੈ ਹੀ ਬੰਦਾ ਉਹ ਕ੍ਰਿਮੀਨਲ।
ਹੂੰ ਹੂੰ
ਕੰਮ ਜਦੋਂ ਆਈਡੀਆਂ ਬਣ ਰਹੀਆਂ, ਤੁਹਾਨੂੰ ਕਹਿ ਰਿਹਾ ਵੀ ਇੱਕ ਰੁਪਏ 'ਚ ਆਈਡੀ ਬਣ ਰਹੀ ਆ, ਪ੍ਰੂਫ ਦੇ ਰਿਹਾ ਤੁਹਾਨੂੰ।
ਹੂੰ
ਆ ਜਿਹੜੇ ਬੰਦੇ ਨੇ ਆਈਡੀ ਬਣਾਈ ਹੈ, ਨਾ ਤਾਂ ਇਹਦਾ ਲਾਇਸੈਂਸ ਹੈਗਾ, ਹੁਣ ਇਹਦੀ ਨਾ ਕੋਈ ਵੈਰੀਫਿਕੇਸ਼ਨ ਹੋਈ ਹੈ।
ਹੂੰ
ਸਾਡੇ ਕੋਲ ਆ ਦੇਖੋ ਅਪਾਇੰਟਮੈਂਟ ਲੈਟਰ ਹੈ ਇਹ ਹਲੇ।
ਡੇਟ ਆਫ ਬਰਥ ਹੈਗਾ ਦੋ ਹਜ਼ਾਰ ਚਾਰ ਦਾ।
ਹਾਂ, ਇਹ ਤਾਂ ਚਲੋ ਮੰਨ ਲੈ ਬਾਲਕ ਹੈ, ਲੇਕਿਨ ਇਹਦੀ ਲਾਇਸੈਂਸ ਤਾਂ ਹੈ ਨਹੀਂ ਨਾ। ਦੇਖੋ ਇਹਦੇ ਕੋਲੇ ਅਪਾਇੰਟਮੈਂਟ ਲੈਟਰ ਹੈ, ਇਹਦੇ ਵਿੱਚ ਦੇਖੋ ਲਰਨਿੰਗ ਦਾ ਅਪਾਇੰਟਮੈਂਟ ਲੈਟਰ ਹੈ, ਲੇਕਿਨ ਲਰਨਿੰਗ ਲਰਨਿੰਗ ਵੀ ਨਹੀਂ ਹੈ, ਅਪਾਇੰਟਮੈਂਟ ਲੈਟਰ ਹੈ।
ਅੱਛਾ, ਡਰਾਈਵਿੰਗ ਲਾਇਸੈਂਸ ਹੈ ਨਹੀਂ, ਬਾਈਕ ਨਹੀਂ ਚਲਾ ਸਕਦਾ, ਲਰਨਿੰਗ ਹੈ, ਅਪਾਇੰਟ। ਹੂੰ
ਹਲੇ ਲਰਨਿੰਗ ਇਹਦਾ ਬਣਨਾ ਹੈ, ਲੇਕਿਨ ਇਹ ਆਈਡੀ ਆਈਡੀ ਦੇਖੋ, ਆਈਡੀ ਦਾ
ਛੇ ਮਹੀਨੇ ਲੱਗ ਗਏ, ਛੇ ਮਹੀਨੇ ਬਣਨ ਲੱਗ
ਹੂੰ
ਆਈਡੀ ਕਿਵੇਂ ਬਣ ਗਈ ਦੀ ਦੇਖੋ ਜ਼ੋਮੈਟੋ ਦੀ।
ਗਏ।
ਇਹ ਕੰਮ ਤਾਂ ਮੋਟਰਸਾਈਕਲ ਦੀ ਕਰ ਰਿਹਾ।
ਹੂੰ
ਹਾਲਾਂਕਿ ਕੰਪਨੀ ਨਾਲ ਮੇਅਰ ਸਾਹਿਬ ਨੇ ਵੀ ਫੋਨ ਕਰਿਆ ਸੀਗਾ ਜੀ ਇਹਨਾਂ ਨੂੰ ਵੀ ਤੁਸੀਂ ਵੀ ਆ ਬਿਨਾਂ ਮਤਲਬ ਲਾਇਸੈਂਸ ਤੋਂ ਤੁਸੀਂ ਆਈਡੀਆਂ ਕਿਵੇਂ ਬਣਵਾ ਸਕਦੇ ਹੋ, ਤੇ ਇਹਨਾਂ ਨੇ ਕਿਹਾ ਵੀ ਈਵੀ ਤੇ ਬਣ ਰਹੀਆਂ।
ਹੂੰ
ਤੇ ਤੁਸੀਂ ਇਹ ਦੱਸੋ ਜੀ, ਈਵੀ ਈਵੀ ਤੇ ਬੰਦਾ ਕਿਵੇਂ ਕੰਮ ਕਰ ਲੂਗਾ ਸ਼ਹਿਰ ਦੇ ਵਿੱਚ?
ਹੂੰ
ਈਵੀ ਤਾਂ ਕੋਈ ਤੁਸੀਂ ਦੇਖਿਆ ਤੁਸੀਂ ਅੱਜ ਤੱਕ? ਸਾਡੇ ਕੋਲੇ ਸਾਡੀਆਂ ਵੀ ਈਵੀ ਚੱਲਦੀਆਂ, ਇੱਕ ਸੌ ਵੀਹ ਦੀ ਸਪੀਡ ਤੇ ਚੱਲਦੀਆਂ, ਕੋਈ ਸੱਤਰ ਅੱਸੀ ਤੇ ਚੱਲਦੀਆਂ ਓਲਾ ਸਕੂਟਰ ਤੇ, ਜਾਂ ਈਵੀ ਹੋਊਗੀ ਉਹ ਹੈ ਜਿਹੜੀਆਂ ਵੀਹ ਪੰਜਾਹ ਕਿਲੋਮੀਟਰ ਚੱਲਦੀਆਂ, ਉਹ ਨਹੀਂ ਹੁੰਦਾ।
ਚਲੋ ਇੱਕ ਮਿੰਟ, ਇੱਕ ਮਿੰਟ ਹੋਰ ਦੱਸ ਦਿਓ। ਸਪੋਜ਼ ਕਰੋ ਜਦੋਂ ਆਈਡੀ ਬਣਦੀ ਹੈ, ਉੱਥੇ ਵਹੀਕਲ ਨੰਬਰ ਲਿਖਿਆ ਜਾਂਦਾ ਹੈ ਵੀ ਆਹ ਵਹੀਕਲ ਨੰਬਰ ਹੈ, ਆਹ ਇਹਦੀ ਹੈਗੀ ਹੈ ਵੀ ਇਹ ਸੀ ਐਲ ਹੈ ਜਾਂ ਕੀ ਹੈ, ਇਹਦੇ ਤੇ ਕੀ ਲਿਖਿਆ?
ਹਾਂਜੀ, ਆਹ ਦੇਖੋ ਨੰਬਰ ਆਣਾ ਜੀ, ਆਹ ਦੇਖੋ।
ਸਰ, ਇਹ ਤੇ ਕੋਈ ਵਹੀਕਲ ਨੰਬਰ ਨਹੀਂ ਲਿਖਿਆ, ਨਾ ਕੋਈ ਮਤਲਬ ਡੀਐਲ ਲਾਇਸੈਂਸ ਨੰਬਰ ਨਹੀਂ ਲੱਗਿਆ। ਲਾਇਸੈਂਸ ਨੰਬਰ ਵੀ ਲੱਗਦਾ ਸਾਡੇ ਤੇ ਲੱਗਿਆ ਹੋਇਆ, ਪੁਰਾਣੀਆਂ ਬੜੀਆਂ ਸਾਡੀਆਂ। ਪਹਿਲਾਂ ਮੰਗਦਾ ਸੀਗਾ, ਹੁਣ ਨਹੀਂ ਮੰਗ ਰਿਹਾ। ਹੁਣ ਸਿਰਫ ਤੁਸੀਂ ਇੱਕ ਪਲੇ ਸਟੋਰ ਤੇ ਜ਼ੋਮੈਟੋ ਪਾਰਟਨਰ ਐਪ ਡਾਊਨਲੋਡ ਕਰੋਗੇ, ਐਪ ਇੰਸਟਾਲ ਕਰਨ ਵਾਸਤੇ ਤੁਹਾਨੂੰ ਸਿਰਫ ਇੱਕ ਰੁਪਿਆ ਫ੍ਰੀ ਐਪ ਇੰਸਟਾਲ ਹੋ ਜਾਊਗੀ। ਇੱਕ ਰੁਪਿਆ ਜੁਆਇਨਿੰਗ ਫੀਸ ਹੈ, ਉਹ 'ਚ ਸਿਰਫ ਇਹ ਦਿਖਾਇਆ ਜਾਊਗਾ ਤੀਹ ਹਜ਼ਾਰ ਰੁਪਿਆ ਮੰਥਲੀ ਇਨਕਮ, ਪਾਰਟ ਟਾਈਮ ਵਾਲੇ ਨੂੰ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਿਆ। ਬੱਚਾ ਡਾਊਨਲੋਡ ਕਰਕੇ ਉਹ ਬਣਾ ਲੈਂਦਾ ਆਈਡੀ, ਨਾ ਉਹ ਤੋਂ ਇਹ ਪੁੱਛਦੀ ਹੈ ਵੀ ਤੁਸੀਂ ਅੰਡਰ ਏਜ ਹੋ ਕਿ ਮਤਲਬ ਨਾਬਾਲਗ ਹੋ।
ਮਤਲਬ ਦੇਖੋ ਕੁੱਲ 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 ਹਾਂਜੀ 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 ਪਲੀਜ਼ ਕੀ ਹੈ?
ਆਹ ਦੇਖੋ ਜੀ, ਆਹ ਦੇਖੋ, ਸਾਡੇ ਮੰਨ ਲਓ ਜਿਹੜਾ ਵੀ ਰਿਕਾਰਡ ਹੁੰਦਾ, ਸਾਡਾ ਮੋਟਰਸਾਈਕਲ ਨੰਬਰ, ਵਹੀਕਲ ਨੰਬਰ ਸਾਰਾ ਕੁਝ ਲਿਖਿਆ ਜਾਂਦਾ ਜੀ।
ਹਾਂ, ਆਹ ਦੇਖੋ, ਜਿਵੇਂ ਤਰਸੇਮ ਸਿੰਘ ਹੋਣਾ ਦਾ ਵਹੀਕਲ ਨੰਬਰ ਵੀ ਲਿਖਿਆ ਹੋਇਆ, ਬਟ ਇਹਨਾਂ ਦਾ ਕਹਿਣਾ ਵੀ ਅਗਲੇ ਜਿਹੜੇ ਨੇ ਲਾਇਸੈਂਸ ਨੰਬਰ ਵੀ ਹੈ, ਵੀ ਜਿਹੜੇ ਹੋਰ ਜਿਹੜੇ ਅਪਾਇੰਟ ਕੀਤੇ ਜਾ ਰਹੇ ਨੇ ਜਾਂ ਜਿਹੜੇ ਬੰਦੇ ਬਣਾ ਰਹੇ ਨੇ, ਪਾਰਟਨਰ ਬਣ ਰਹੇ ਨੇ ਇਹਨਾਂ ਦੇ, ਉਹ ਕਹਿੰਦੇ ਨੇ ਇੱਕ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਬਣਾ ਲੇ, ਉਹਦੀ ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ, ਕੋਈ ਪ੍ਰੋਪਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਧਿਆਨ ਰੱਖਿਆ ਜਾਂਦਾ ਹੋਊਗਾ।
ਹਾਂਜੀ, ਸਾਰਾ ਕੁਝ ਰਿਕਾਰਡ ਹੁੰਦਾ ਜੀ।
ਜਾਂ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਇਹ ਪ੍ਰੋਗਰਾਮ ਕੀਤਾ ਸੀ, ਦੇਖਿਆ ਹੀ ਹੋਣਾ ਸਾਰਿਆਂ ਨੇ, ਜ਼ੋਮੈਟੋ ਵਾਲਿਆਂ ਨੇ ਸੀਨੀਅਰ ਅਫਸਰ ਨੇ ਵੀ ਦੇਖਿਆ ਹੋਣਾ, ਉਹਦੇ ਵਿੱਚ ਵੀ ਇਹੀ ਸੀਗਾ ਯਾਰ ਵੀ ਅਸੀਂ ਕੀ ਕਰ ਰਹੇ ਹਾਂ। ਅਸੀਂ ਇਹ ਕਰ ਰਹੇ ਹਾਂ ਵੀ ਕੋਈ ਵੀ ਬੰਦਾ ਆਵੇ, ਠੀਕ ਹੈ, ਹਰੇਕ ਬੰਦੇ ਨੂੰ ਕੰਮ ਚਾਹੀਦਾ, ਆਏਗਾ ਹੀ, ਪਰ ਸਰ ਉਹਦੀ ਕੋਈ ਪੁਲਿਸ ਵੈਰੀਫਿਕੇਸ਼ਨ, ਕੱਲ੍ਹ ਨੂੰ ਜਿਵੇਂ ਇਹਨਾਂ ਨੇ ਕਿਹਾ ਵਾਲੀਆਂ ਖੋਹ ਕੇ ਲੈ ਗਿਆ, ਕੱਲ੍ਹ ਨੂੰ ਕੋਈ ਹੋਰ ਬੰਦਾ ਕੁਝ ਕਰ ਜਾਂਦਾ, ਜ਼ਿੰਮੇਵਾਰ ਕੰਪਨੀ ਹੈਗੀ ਜਾਂ ਇਹਨਾਂ ਦਾ ਜਿਹੜਾ ਰਿਕਾਰਡ ਹੈ ਤੁਸੀਂ ਕਿੱਥੇ ਦੇ ਰਹੇ ਹੋ? ਲੇਬਰ ਕੋਰਟ ਜਾ ਰਿਹਾ ਹਨਾ? ਸੋ ਇਸ ਕਰਕੇ ਕਿਸੇ ਕਿਸੇ ਪਾਸੇ ਬੜੇ ਡਿਪਾਰਟਮੈਂਟ ਨੇ ਸਰ, ਉਹਨਾਂ ਨੂੰ ਇਹ ਸਾਰਾ ਡਿਟੇਲ ਜਾਣੀ ਹੁੰਦੀ ਹੈ ਵੀ ਸਾਡੇ ਕੋਲ ਇੰਨੇ ਬੰਦੇ ਕੰਮ ਕਰਦੇ ਨੇ ਜੀ। ਜਦੋਂ ਤੁਸੀਂ ਉੱਥੇ ਲਿਖ ਰਹੇ ਹੋ, ਜਿਸ ਤਰ੍ਹਾਂ ਇਹ ਦੱਸ ਰਹੇ ਵੀ ਤੀਹ ਹਜ਼ਾਰ ਰੁਪਈਆ ਤੁਹਾਨੂੰ ਪੇ ਮਿਲੇਗੀ ਸਰ, ਤੇ ਦੇ ਤੁਸੀਂ ਕਿੱਦਾਂ ਰਹੇ ਹੋ ਉਹਨਾਂ ਨੂੰ? ਸੋ ਇਹਦੇ ਵਾਸਤੇ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਥੋੜਾ ਜਿਹਾ ਸਰਕਾਰ ਨੂੰ ਇੰਟਰਫੇਅਰ ਕਰਨਾ ਪਏਗਾ ਵੀ ਕੀ ਹੋ ਰਿਹਾ। ਇਸ ਤਰੀਕੇ ਦੇ ਨਾਲ ਜੇ ਕੋਈ ਬੰਦਾ ਅੱਗੇ ਲੱਗਿਆ, ਆਪਣੀ ਪ੍ਰੋਬਲਮ ਦੱਸਣਾ ਚਾਹੁੰਦਾ, ਸਗੋਂ ਤੁਸੀਂ ਉਹਦੀ ਪ੍ਰੋਬਲਮ ਨੂੰ ਸੁਣੋ, ਸੁਣ ਕੇ ਇਹ ਧਮਕੀ ਨਾ ਦਿਓ ਵੀ ਜੇ ਤੁਸੀਂ ਇਦਾਂ ਕਰੋਗੇ ਤਾਂ ਅਸੀਂ ਤੁਹਾਡੀਆਂ ਆਈਡੀਆਂ ਬੰਦ ਕਰ ਦਿਆਂਗੇ।
ਆਹ ਵੀ ਦੱਸੋ ਇਹਨਾਂ ਨੇ।
ਇੱਕ ਸਰ ਜੀ ਹੋਰ ਵੀ ਗੱਲਬਾਤ ਹੈ ਜੀ, ਇਹ ਨਾ ਇਕੱਲੇ ਇਕੱਲੇ ਬੰਦੇ ਨੂੰ ਫੋਨ ਕਰਕੇ ਕਹਿ ਰਹੇ ਤੁਸੀਂ ਕੰਮ ਕਰੋ, ਅਸੀਂ ਤੁਹਾਡੇ ਨਾਲ ਹੈ।
ਹੂੰ
ਜੇ ਇਹਨਾਂ ਨੂੰ ਰਾਤ ਨੂੰ ਕਦੇ ਫੋਨ ਕਰ ਲਓ, ਲੋੜ ਪੈਂਦੀ ਹੈ, ਕੋਈ ਨਹੀਂ ਪਹੁੰਚਦਾ, ਸਾਰਿਆਂ ਦੇ ਨੰਬਰ ਬੰਦ ਹੁੰਦੇ ਆ ਜੀ ਇਹਨਾਂ ਦੇ। ਠੀਕ ਹੈ ਜੀ, ਸਾਡੇ ਸਾਰੇ ਸਾਰੇ ਅੱਠ ਨੌ ਵਜੇ ਫੋਨ ਬੰਦ ਕਰ ਦਿੰਦੇ ਨੇ ਜੀ, ਸੱਤ ਵਜੇ ਕਰ ਦਿੰਦੇ ਆ, ਇਹਨਾਂ ਦਾ ਕਿਸੇ ਦਾ ਫੋਨ ਨਹੀਂ ਲੱਗਦਾ।
ਕਿੰਨੇ ਵਜੇ ਫੋਨ ਬੰਦ ਕਰ ਦਿੰਦੇ ਨੇ ਇਹ? ਸਰ
ਠੀਕ ਹੈ ਜੀ, ਜੇ ਇਹਨਾਂ ਨੂੰ ਕੰਮ ਪੈ ਵੀ ਜਾਵੇ, ਠੀਕ ਹੈ ਜੀ, ਤਾਂ ਵੀ ਨਹੀਂ ਫੋਨ ਚੱਕਦੇ। ਜੇ ਫੋਨ ਔਨ ਹੈ ਤਾਂ ਫੋਨ ਚੱਕਣਗੇ ਨਹੀਂ ਜੀ ਇਹ।
ਖੁਦਾ ਨਾ ਖਾਸਤਾ ਤੁਸੀਂ ਸੱਤ ਵਜੇ ਤੋਂ ਬਾਅਦ ਡਿਲੀਵਰੀ ਕਰਨ ਗਏ ਹੋ, ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨਾਲ ਕੋਈ ਲੁੱਟ ਖੋਹ ਹੋ ਗਈ, ਕੋਈ ਮਾੜੀ ਘਟਨਾ ਵਾਪਰ ਗਈ, ਤੁਸੀਂ ਆਪਣੇ ਸੀਨੀਅਰ ਨੂੰ ਦੱਸੋਗੇ ਕਿ ਨਹੀਂ ਦੱਸੋਗੇ?
ਹਾਂਜੀ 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 ਸਰ, ਦੱਸਾਂਗੇ ਜੀ।
ਤੇ ਜਦੋਂ ਤੁਹਾਡਾ ਸੋਨ ਸੀਨੀਅਰ ਫੋਨ ਹੀ ਨਹੀਂ ਚੱਕਦਾ, ਕਿਹਨੂੰ ਦੱਸੋਗੇ?
ਸਰ ਸਰ ਹੱਲ ਹੀ ਹੈ ਨਹੀਂ ਸਾਡੇ ਕੋਲ ਜੀ ਕੋਈ ਸਰ। ਸਰ ਬਾਕੀ ਸਰ ਸਾਡੇ ਕੋਲੇ ਆਹ ਹੈ, ਇਹਨਾਂ ਨੂੰ ਫੋਨ ਕਰ ਸਕਦੇ ਹਾਂ ਅਸੀਂ, ਆਪਣੇ ਭਰਾਵਾਂ ਨੂੰ ਫੋਨ ਕਰ ਸਕਦੇ ਹਾਂ ਸਾਰਿਆਂ ਨੂੰ, ਇਹੀ ਪਹੁੰਚਦੇ ਨੇ ਜੀ।
ਹੈ
ਇਹੀ ਸਾਰੇ ਕੰਮ ਹੁੰਦੇ।
ਉਹਦੇ ਮੇਰੇ ਨਾਲ ਮੇਰੇ ਮੁੰਡੇ ਮਗਰ ਪਏ ਨੇ। ਠੀਕ ਹੈ ਜੀ। ਸਰ ਨਾਲ ਪਹਿਲਾਂ ਮੈਂ ਟੋਨੀ ਵੀਰ ਨੂੰ ਮੈਸੇਜ ਕੀਤਾ, ਗਰੁੱਪ 'ਚ ਮੈਸੇਜ ਗਿਆ, ਸਾਰੇ ਪਹੁੰਚ ਗਏ ਜੀ ਉੱਥੇ। ਇਹਨਾਂ ਨੂੰ ਫੋਨ ਮਾਰਿਆ, ਕਿਸੇ ਦਾ ਫੋਨ ਨਹੀਂ ਲੱਗਿਆ ਜੀ, ਸਾਰਿਆਂ ਦੇ ਫੋਨ ਬੰਦ ਸੀਗੇ ਇਹਨਾਂ ਦੇ।
ਦੇਖੋ, ਜਾਨ ਨੂੰ ਜੋਖਿਮ ਚ ਪਾ ਕੇ ਬੱਚੇ ਡਿਲੀਵਰੀ ਕਰਦੇ ਨੇ।
ਉੱਦਾਂ ਕਹਿੰਦੇ ਅਸੀਂ ਸਾਰਿਆਂ ਦੇ ਨਾਲ
ਤੁਸੀਂ ਇਹ ਬੱਚੇ ਦੇ ਮੂੰਹੋਂ ਸੁਣਿਆ ਵੀ ਯਾਰ ਕਿਸ ਤਰੀਕੇ ਦੇ ਨਾਲ ਕਹਿੰਦਾ ਵੀ ਮੇਰੇ ਮਗਰ ਮੁੰਡੇ ਪਏ, ਡਿਲੀਵਰੀ ਕਰਨ ਗਿਆ ਸੀ ਨਾ। ਇਹ ਪਾਪੀ ਪੇਟ ਦਾ ਸਵਾਲ ਹੈ ਫਿਰ।
ਜਿਸ ਤਨ ਲਾਗੇ ਉਹੀ ਜਾਣੇ। ਇਹਨਾਂ ਨੂੰ ਪਤਾ ਵੀ ਅਸੀਂ ਬੱਚੇ ਪਾਲਣੇ ਨੇ ਤੇ ਰਾਤ ਬਰਾਤੇ ਜਦੋਂ ਜਾਂਦੇ ਨੇ, ਸਾਨੂੰ ਪਤਾ ਮਾਹੌਲ ਕਿੱਦਾਂ ਦਾ ਚੱਲ ਰਿਹਾ। ਤੇ ਸਰ, ਉਹਨਾਂ ਬਾਰੇ ਕੁਝ ਸੋਚ ਤਾਂ ਲਓ, ਕਿਉਂ ਅਸੀਂ ਬਦਦੁਆਵਾਂ ਲੈਣੀਆਂ ਕਿਸੇ ਦੀਆਂ ਯਾਰ? ਅਸੀਂ ਦੇਖੋ ਆ ਆ ਸਾਰੇ ਜਣੇ ਖੜੇ ਨੇ, ਸਾਰੇ ਪਰੇਸ਼ਾਨ ਇਸੇ ਗੱਲ ਤੇ ਨੇ। ਕਿਹਦਾ ਜੀ ਕਰਦਾ ਵੀ ਕੰਮ ਛੱਡ ਕੇ ਇਹ ਲੋਕ ਤੁਰੇ ਫਿਰਨ? ਹਰੇਕ ਬੰਦੇ ਨੇ ਆਪਣੇ ਬੱਚੇ ਪਾਲਣੇ। ਪਰ ਜੇ ਅਸੀਂ ਇਹ ਸੋਚੀਏ ਵੀ ਅਸੀਂ ਯਾਰ ਡਰਾ ਧਮਕਾ ਕੇ ਕੰਮ ਕਰਾਂਗੇ ਵੀ ਨਹੀਂ ਯਾਰ ਤੁਸੀਂ ਕਰੋ, ਨਹੀਂ ਤੁਹਾਡੀਆਂ ਆਈਡੀਆਂ ਬੰਦ ਕਰ ਦਿਆਂਗੇ। ਹੁਣ ਜਿਵੇਂ ਆਹ ਭਾਜੀ ਹੁਣੀ ਬੈਠੇ ਨੇ, ਇਹਨਾਂ ਦੇ ਸੱਠ ਰੁਪਏ ਸਿੱਧੇ ਹੀ ਘਟਾਤੇ, ਕਿੱਥੇ ਅੱਸੀ ਰੁਪਏ ਮਿਲਣੇ ਸੀ ਤੇ ਕਿੱਥੇ ਪੱਚੀ ਰੁਪਏ ਮਿਲ ਰਹੇ ਆ, ਵੀ ਸਿਰਫ ਇਸ ਕਾਰਨ ਵੀ ਤੁਸੀਂ ਬੋਲੇ।
ਵੀ ਤੁਸੀਂ ਹਾਂ ਵੀ ਜਦੋਂ ਮੈਂ ਬੋਲਿਆ ਵੀ ਨਾਲ ਇਹਨਾਂ ਦੇ ਖੜ ਗਿਆ ਵੀ ਬੋਲੇ ਕਿਉਂ, ਬਸ ਵੀ ਉਹੀ ਬਈ ਈਗੋ ਆ ਗਈ ਹੋਈ ਬਸ, ਵੀ ਇਹਦੇ ਨਾਲ ਵੀ ਜੇ ਇਕੱਠ ਕਰੋਗੇ ਬੋਲੋਗੇ ਤਾਂ ਤੁਹਾਡਾ ਰੇਟ ਘਟਾ ਦੇਣਗੇ।
ਹਾਂ
ਮੈਂ ਹੋਰ ਘਟਾ ਦੇਣੇ ਨੇ, ਬਾਰਾਂ ਰੁਪਏ ਪਹਿਲਾਂ ਘਟਾਤੇ, ਹੁਣ ਬਾਰਾਂ ਜਦੋਂ ਚਲੋ ਘਟਾਏ ਘਟਾਏ, ਹੁਣ ਅੱਸੀ ਤੋਂ ਫਿਰ ਸਿੱਧਾ ਤੁਹਾਡੇ ਸਾਹਮਣੇ ਆਦਾ ਸਕਰੀਨਸ਼ਾਟ ਤੁਹਾਨੂੰ ਦਿਖਾਇਆ ਨਾ ਵੀ ਘੱਟੋ ਘੱਟ ਇਹਨੇ ਸੱਠ ਰੁਪਏ ਘਟਾਤੇ।
ਹਾਂ ਬਸ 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 ਹਾਲਾਤ ਇਹ ਨੇ।
ਚੰਡੀਗੜ੍ਹ ਬੰਦੇ ਦਾ ਕੰਪਨੀ ਨੇ ਤੈਅ ਕੀਤਾ ਜਿਵੇਂ।
इफ्तिदाए इश्क में रोता है क्या, इफ्तिदाए इश्क में रोता है क्या, आगे आगे देखिए होता है क्या।
ਹਾਂ, ਪੂਰਾ ਫਿਕਰ ਕੀਤਾ ਹੈ ਕੰਪਨੀ ਨੇ।
ਇਹ ਹੌਲੀ ਹੌਲੀ ਜੇ ਇਹ ਬੰਦੇ ਇਦਾਂ ਹੀ ਕੰਮ ਕਰਨਗੇ ਤੇ ਇਹਨਾਂ ਦੀਆਂ ਆਈਡੀਆਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਣਗੀਆਂ, ਨਵੇਂ ਬੰਦੇ ਰੱਖੇ ਜਾਣਗੇ। ਉਹਨਾਂ ਦਾ ਨਾ ਇਹਨਾਂ ਦਾ ਕੋਈ ਰਿਕਾਰਡ ਆ, ਨਾ ਉਹਨਾਂ ਦਾ ਕੋਈ ਰਿਕਾਰਡ ਆ। ਕੱਲ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਜਿੱਥੇ ਵੀ ਇਸ ਕੰਪਨੀ ਦੇ ਡਿਲੀਵਰੀ ਬॉय ਡਿਲੀਵਰੀ ਕਿਤੇ ਵੀ ਕਰਕੇ ਆਉਂਦੇ, ਖੁਦਾ ਨਾ ਖਾਸਤਾ ਕੱਲ ਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਤੁਸੀਂ ਹੋ ਸਾਰੇ ਜਣੇ, ਕੰਪਨੀ ਦੇ ਜਿੰਨੇ ਵੀ ਅਗਲੇ ਨੁਮਾਇੰਦੇ ਹੋ। ਇਸ ਗੱਲ ਦਾ ਥੋੜਾ ਜਿਹਾ ਰੱਖਿਓ ਧਿਆਨ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।